ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ ਜੀ। ਆਪਾਂ ਅੱਜ ਨਵੀਂ ਵੀਡੀਓ ਲੈ ਕੇ ਆ ਗਏ ਹਾਂ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਅਕਾਲ। ਇਹਨਾਂ ਦਾ ਜਨਮ ਸੋਲਾਂ ਸੌ ਇੱਕੀ ਈਸਵੀ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਨਾਨਕੀ ਜੀ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਤਿਆਗਮਲ ਰੱਖਿਆ ਗਿਆ। ਆਪ ਜੀ ਸਭ ਤੋਂ ਛੋਟੇ ਪੁੱਤਰ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਆਪ ਤੋਂ ਪਹਿਲਾਂ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ ਤੇ ਬਾਬਾ ਅਟਲ ਰਾਏ ਜੀ ਤੇ ਆਪ ਜੀ ਦੀ ਇੱਕ ਵੱਡੀ ਭੈਣ ਬੀਬੀ ਵੀਰੋ ਜੀ ਵੀ ਸਨ। ਇੱਕ ਵਾਰ ਦੀ ਗੱਲ ਹੈ, ਗੁਰੂ ਤੇਗ ਬਹਾਦਰ ਜੀ ਕੋਲ ਉਹਨਾਂ ਦੇ ਦੋਸਤ ਦੀ ਮਾਤਾ ਜੀ ਆਏ ਤੇ ਉਹਨਾਂ ਨੂੰ ਕਹਿਣ ਲੱਗੇ ਕਿ ਮੇਰਾ ਪੁੱਤਰ ਗੁੜ ਬਹੁਤ ਖਾਂਦਾ ਹੈ ਤੇ ਤੁਸੀਂ ਇਹਨੂੰ ਸਮਝਾਓ ਤੇ ਇਹਨੂੰ ਕਹੋ ਕਿ ਜ਼ਿਆਦਾ ਗੁੜ ਨਾ ਖਾਇਆ ਕਰੇ। ਤੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਥੋੜ੍ਹੇ ਸਮੇਂ ਬਾਅਦ ਆਉਣ ਲਈ ਕਿਹਾ ਤੇ ਉਹਨਾਂ ਦੇ ਕਹੇ ਮੁਤਾਬਕ ਉਹਨਾਂ ਦੇ ਦੋਸਤ ਦੇ ਮਾਤਾ ਜੀ ਤੇ ਉਹਨਾਂ ਦੇ ਦੋਸਤ ਥੋੜ੍ਹੇ ਦਿਨਾਂ ਬਾਅਦ ਆਏ ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਦੋਸਤ ਨੂੰ ਕਿਹਾ ਕਿ ਗੁੜ ਨਾ ਖਾਇਆ ਕਰ। ਤੇ ਇਹ ਸੁਣ ਕੇ ਉਹਨਾਂ ਦੇ ਮਾਤਾ ਜੀ, ਦੋਸਤ ਦੇ ਮਾਤਾ ਜੀ ਬਹੁਤ ਹੈਰਾਨ ਹੋਏ ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਪੁੱਛਿਆ ਕਿ ਇਹ ਤਾਂ ਤੁਸੀਂ ਉਦਣ ਵੀ ਕਹਿ ਸਕਦੇ ਸੀ ਵੀ ਗੁੜ ਨਾ ਖਾਇਆ ਕਰ, ਵੀ ਤੁਸੀਂ ਉਦਣ ਕਿਉਂ ਨਹੀਂ ਕਿਹਾ? ਤੇ ਇਹ ਗੱਲ ਦੇ ਉੱਤੇ ਬਹੁਤ ਸੋਹਣਾ ਜਵਾਬ ਦਿੱਤਾ ਗੁਰੂ ਤੇਗ ਬਹਾਦਰ ਜੀ ਨੇ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਮੈਂ ਵੀ ਉਦੋਂ ਹੀ ਖਾਣਾ ਛੱਡਿਆ ਹੈ। ਤੇ ਜੇ ਇਹਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਇਹ ਮਿਲਦਾ ਕਿ ਜਦੋਂ ਆਪਾਂ ਨੂੰ ਕੋਈ ਵੀ ਚੀਜ਼ ਛੱਡਣੀ ਹੋਵੇ, ਕੋਈ ਵਿਕਾਰ ਛੱਡਣਾ ਹੈ, ਤਾਂ ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਆਪਾਂ ਕਿਸੇ ਨੂੰ ਕਹਿ ਦਈਏ ਤੇ ਅਗਲਾ ਆਪਣੇ ਤੇ ਕਹਿ ਆਪਾਂ ਨੂੰ ਹੀ ਕਹਿ ਦੇਵੇ ਕਿ ਹਾਂ ਤੂੰ ਛੱਡਦਾ ਵਾ, ਤੇ ਫਿਰ ਆਪਾਂ ਇੱਕ ਇੱਕ ਹਿਸਾਬ ਨਾਲ ਆਪਣਾ ਸਿਰ ਨੀਵਾਂ ਹੋ ਜਾਂਦਾ। ਤਾਂ ਪਹਿਲਾਂ ਜੋ ਵਿਕਾਰ ਛੱਡਣੇ ਆ, ਪਹਿਲਾਂ ਆਪਾਂ ਆਪ ਛੱਡੀਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪਹਿਲਾਂ ਆਪ ਛੱਡੀਏ ਤੇ ਫਿਰ ਆਪਾਂ ਕਿਸੇ ਨੂੰ ਕਹੀਏ ਛੱਡਣ ਬਾਰੇ। ਇਹਦੇ ਵਿੱਚੋਂ ਆਪਾਂ ਨੂੰ ਇਹ ਸਭ ਸਿੱਖਣ ਨੂੰ ਮਿਲਦਾ ਹੈ। ਤੇ ਐਵੇਂ ਹੀ ਇੱਕ ਹੋਰ ਵੀ ਕਹਾਣੀ ਜੁੜਦੀ ਹੈ ਮਹਾਰਾਜ ਨਾਲ, ਕਹਾਣੀ ਨਹੀਂ ਕਹਿ ਸਕਦੇ, ਸੱਚ ਹੈ। ਤੇ ਇੱਕ ਵਾਰ ਨਾ ਗੁਰੂ ਤੇਗ ਬਹਾਦਰ ਜੀ ਬਾਹਰ ਗਏ ਹੋਏ ਸੀਗੇ ਤੇ ਉਹਨੇ ਇੱਕ ਗਰੀਬ ਬੱਚੇ ਨੂੰ ਯਾਨੀ ਕਿ ਨੰਗੇ ਪਿੰਡੇ ਦੇਖਿਆ ਹੋਣਾ, ਕੱਪੜੇ ਬਿਨਾਂ ਵਸਤਰਾਂ ਤੋਂ ਦੇਖਿਆ ਤੇ ਮਹਾਰਾਜ ਨੇ ਆਪਣੇ ਖੁਦ ਦੇ ਵਸਤਰ ਉਤਾਰ ਕੇ ਉਸ ਬਾਲਕ ਨੂੰ ਦੇ ਦਿੱਤੇ। ਤੇ ਜਦੋਂ ਘਰੇ ਗਏ ਤਾਂ ਮਾਤਾ ਨਾਨਕੀ ਜੀ ਨੇ ਪੁੱਛਿਆ ਕਿ ਤੁਹਾਡੇ ਵਸਤਰ ਕਿੱਥੇ ਨੇ? ਤੇ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਗਰੀਬ ਨੂੰ ਦੇ ਦਿੱਤੇ। ਤੇ ਉਹਨਾਂ ਨੇ ਇੱਕ ਗੱਲ ਹੋਰ ਵੀ ਕਹੀ ਕਿ ਮੈਨੂੰ ਤਾਂ ਤੁਸੀਂ ਦਵਾ ਦੋਗੇ ਵਸਤਰ, ਵੀ ਮਾਤਾ ਨਾਨਕੀ ਦਵਾ ਦੇਣਗੇ, ਤੇ ਪਰ ਉਹ ਗਰੀਬ ਬੱਚੇ ਨੂੰ ਕਿਸ ਨੇ ਦਵਾਉਣੇ ਹਨ? ਇਹਦੋਂ ਸੇਵਾ ਸਿਮਰਨ ਦਾ ਪਤਾ ਲੱਗਦਾ ਹੈ ਵੀ ਸੇਵਾ। ਗੁਰੂ ਤੇਗ ਬਹਾਦਰ ਜੀ ਦਾ ਗ੍ਰਹਿਸਤੀ ਜੀਵਨ ਬਹੁਤ ਹੀ ਸਾਦਾ ਤੇ ਪਵਿੱਤਰ ਸੀ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੋਤਰੇ ਹਰਰਾਏ ਜੀ ਨੂੰ ਗੱਦੀ ਦੇ ਯੋਗ ਸਮਝ ਕੇ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਗੁਰਤਾ ਗੱਦੀ ਤੇ ਵਿਰਾਜਮਾਨ ਕਰਾਇਆ ਅਤੇ ਗੁਰੂ ਗੋ ਹਰਗੋਬਿੰਦ ਸਾਹਿਬ ਜੀ ਦੇ ਅਕਾ ਜੋਤੀ ਜੋਤ ਸਮਾਉਣ ਤੋਂ ਸਮਾਨ ਤੋਂ ਬਾਅਦ ਆਪ ਜੀ ਆਪਣੀ ਬੇਬੇ ਨਾਨਕੀ ਅਤੇ ਆਪਣੀ ਸੁਪਤਨੀ ਮਾਤਾ ਗੁਜਰੀ ਜੀ ਦੇ ਨਾਲ ਬਾਬੇ ਬਕਾਲੇ ਦੀ ਧਰਤੀ ਆਪਣੇ ਨਾਨਕੇ ਚਲੇ ਗਏ। ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਗੁਰੂ ਤੇਗ ਬਹਾਦਰ ਜੀ ਦੇ ਗੁਰਗੱਦੀ ਵਾਲੇ ਇਤਿਹਾਸ ਤੇ, ਜਿੱਥੇ ਬਾਬੇ ਬਕਾਲੇ ਦੀ ਧਰਤੀ ਤੇ ਬਾਈ ਮੰਜੀਆਂ ਬਣ ਗਈਆਂ ਸਨ। ਗੁਰੂ ਹਰਕ੍ਰਿਸ਼ਨ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਉਹਨਾਂ ਨੇ ਬਚਨ ਉਚਾਰ ਦਿੱਤੇ ਸਨ ਬਾਬੇ ਬਕਾਲੇ, ਤੇ ਇਸ ਤੋਂ ਬਾਅਦ ਕਈ ਕਈ ਗੱਲਾਂ ਉਲਝ ਗਈਆਂ। ਉੱਥੇ ਬਾਈ ਮੰਜੀਆਂ ਬਣ ਗਈਆਂ ਸਨ, ਜਿਨ੍ਹਾਂ ਵਿੱਚੋਂ ਸਾਰੀ ਅਖੌਤੀ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਏ ਸੀਗੇ। ਸਤਾਰਾਂ ਸੌ ਬਾਈ ਈਸਵੀ ਦੀ ਵਿਸਾਖੀ ਵਾਲੇ ਦਿਨ ਬੇਅੰਤ ਸੰਗਤਾਂ ਬਕਾਲੇ ਦੀ ਧਰਤੀ ਤੇ ਆਈਆਂ ਹੋਈਆਂ ਸਨ। ਉਹਨਾਂ ਵਿੱਚ ਮੱਖਣ ਸ਼ਾਹ ਲੁਬਾਣਾ ਵੀ ਸੀ। ਹੁਣ ਤੁਹਾਨੂੰ ਕੁਝ ਮੱਖਣ ਸ਼ਾਹ ਲੁਬਾਣਾ ਬਾਰੇ ਦੱਸ ਦਿੰਦੇ ਹਾਂ। ਇਹ ਇੱਕ ਅਮੀਰ ਵਪਾਰੀ ਸੀ। ਇੱਕ ਵਾਰ ਇਹਦਾ ਜਹਾਜ਼ ਡੁੱਬਣ ਦੀ ਕਗਾਰ ਤੇ ਆ ਚੁੱਕਿਆ ਸੀ ਤੇ ਇਸ ਨੇ ਅਰਦਾਸ ਕੀਤੀ ਕਿ ਮੇਰੀ ਬੇੜੀ ਜੇ ਪਾਰ ਹੋ ਜਾਂਦੀ ਹੈ ਤਾਂ ਮੈਂ ਪਾਹਨਾ ਹੋਰ ਭੇਟਾਂ ਦੇ ਨਾਲ ਪੰਜ ਸੌ ਮੋਹਰਾਂ ਵੀ ਨਾਨਕ ਦੀ ਗੱਦੀ ਦੇ ਜਿਹੜਾ ਤੁਰੰਤ ਜਿਹੜਾ ਉੱਥੇ ਸਥਾਪਿਤ ਹੈ ਨਾ ਵਾਰਿਸ ਹੋਊਗਾ ਤੇ ਉਹਦੇ ਚਰਨਾਂ ਵਿੱਚ ਭੇਟਾ ਕਰੂੰਗਾ। ਤੇ ਬੇਅੰਤ ਸੰਗਤਾਂ ਵਿੱਚ ਮੱਖਣ ਸ਼ਾਹ ਲੁਬਾਣਾ ਵੀ ਆਇਆ ਹੋਇਆ ਸੀ ਆਪਣੇ ਭੇਟਾ ਲੈ ਕੇ। ਤੇ ਉਹਨੇ ਜਦੋਂ ਬਕਾਲੇ ਦੀ ਧਰਤੀ ਤੇ ਆ ਕੇ ਦੇਖਿਆ ਕਿ ਇੱਥੇ ਤਾਂ ਬਾਈ ਮੰਜੀਆਂ ਡਹੀਆਂ ਹੋਈਆਂ ਹਨ, ਸਭ ਆਪਣੇ ਆਪ ਨੂੰ ਗੁਰੂ ਕਹਿ ਰਹੇ ਹਨ, ਤੇ ਉਸਨੇ ਕੀ ਕੀਤਾ ਕਿ ਸਭ ਅੱਗੇ ਜਾ ਕੇ ਦੋ ਦੋ ਮੋਹਰਾਂ ਦਾ ਮੱਥਾ ਟੇਕਣ ਲੱਗ ਗਿਆ। ਹੁਣ ਸਭ ਸੋਨੇ ਦੀਆਂ ਮੋਹਰਾਂ ਦੇਖ ਕੇ ਉਸਨੂੰ ਆਸ਼ੀਰਵਾਦ ਦਿੰਦੇ, ਖੁਸ਼ ਹੋ ਕੇ ਮਿਲਦੇ, ਪਰ ਉਹ ਬਾਈ ਦੇ ਬਾਈ ਮੰਜੀਆਂ ਵਾਲਿਆਂ ਨੂੰ ਮਿਲਿਆ। ਉਹਨਾਂ ਵਿੱਚੋਂ ਕਿਸੇ ਨੂੰ ਵੀ ਕਿਸੇ ਨੇ ਵੀ ਉਹਨੂੰ ਇਹ ਨਹੀਂ ਪੁੱਛਿਆ ਕਿ ਇਹ ਪੂਰੀ ਮਾਇਆ ਕਿੱਥੇ ਹੈ ਜਾਂ ਜਿਹੜੀ ਤੂੰ ਭੇਟਾ ਕਹੀ ਸੀਗੀ ਪੰਜ ਸੌ ਮੋਹਰਾਂ ਉਹ ਕਿੱਥੇ ਨੇ। ਸਭ ਨੇ ਦੋ ਮੋਹਰਾਂ ਲੈ ਕੇ ਖੁਸ਼ੀ ਜਤਾਈ ਤੇ ਇਹ ਤੋਂ ਬਾਅਦ ਉਹ ਬਹੁਤ ਨਿਰਾਸ਼ ਹੋ ਗਿਆ ਤੇ ਉਸਨੇ ਇੱਕ ਪਿੰਡ ਦੇ ਕਿਸਾਨ, ਬਜ਼ੁਰਗ ਕਿਸਾਨ ਤੋਂ ਪੁੱਛਿਆ ਕਿ ਇਹ ਤੋਂ ਇਲਾਵਾ ਇਸ ਜਗ੍ਹਾ ਤੇ ਕੋਈ ਹੋਰ ਵੀ ਸੋਢੀ ਹੈ? ਤੇ ਉਹਦੇ ਪੁੱਛਣ ਤੇ ਕਿਸਾਨ ਨੇ ਦੱਸਿਆ ਕਿ ਹਾਂ, ਇੱਕ ਹੋਰ ਸੋਢੀ ਹੈ, ਉਸਦਾ ਨਾਮ ਗੁਰੂ ਤੇਗ ਬਹਾਦਰ ਹੈ ਤੇ ਉਹ ਕੋਠੇ ਵਿੱਚ ਰਹਿੰਦਾ ਹੈ, ਮਤਲਬ ਇੱਕ ਕਿਸੇ ਉੱਚੀ ਜਗ੍ਹਾ ਤੇ ਰਹਿੰਦਾ ਹੈ। ਤੇ ਉਵੇਂ ਹੀ ਜਿਵੇਂ ਬਾਕੀ ਬਾਈਆਂ ਨੂੰ ਉਹਨਾਂ ਨੇ ਨਾ ਦੋ ਦੋ ਮੋਹਰਾਂ ਦਿੱਤੀਆਂ ਸੀ, ਉਹ ਗੁਰੂ ਤੇਗ ਬਹਾਦਰ ਜੀ ਕੋਲ ਗਿਆ ਅਤੇ ਉਹਨਾਂ ਅੱਗੇ ਜਾ ਕੇ ਦੋ ਮੋਹਰਾਂ ਭੇਟ ਕੀਤੀਆਂ ਤੇ ਭੇਟ ਕਰਕੇ ਬੈਠ ਗਿਆ ਤੇ ਜਾਣ ਜਾਣ ਦੀ ਤਿਆਰੀ ਕਰਨ ਲੱਗਾ। ਤੇ ਫਿਰ ਗੁਰੂ ਤੇਗ ਬਹਾਦਰ ਜੀ ਨੇ ਪੁੱਛਿਆ ਕਿ ਗੱਲ ਪੰਜ ਸੌ ਮੋਹਰਾਂ ਦੀ ਭੇਟਾ ਦੀ ਨਹੀਂ ਹੋਈ ਸੀ, ਤੂੰ ਦੋ ਰੱਖ ਕੇ ਚੱਲਿਆ ਏਂ?
ਤੇ ਉਦੋਂ ਫਿਰ ਉਸਨੇ ਮਹਾਰਾਜ ਤੋਂ ਆਗਿਆ ਮੰਗੀ ਤੇ ਪੰਜ ਸੌ ਮੋਹਰਾਂ ਲੈ ਕੇ ਆਉਣ ਲਈ ਆਗਿਆ ਮੰਗੀ। ਤੇ ਜਦੋਂ ਉਹ ਬਾਹਰ ਨਿਕਲਿਆ, ਉਹ ਉੱਚੀ ਉੱਚੀ ਬੋਲਣ ਲੱਗ ਗਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਜਾਣੀ ਕਿ ਗੁਰੂ ਲੱਭ ਗਿਆ ਹੈ, ਅਸਲੀ ਗੁਰੂ ਜੋ ਕਿ ਗੱਦੀ ਦਾ ਮਾਲਕ ਹੈ ਉਹ ਲੱਭ ਗਿਆ ਹੈ। ਤੇ ਫਿਰ ਸਾਰੀਆਂ ਸੰਗਤਾਂ ਇਹ ਸੁਣ ਕੇ ਇਕੱਠੀਆਂ ਹੋਣ ਲੱਗੀਆਂ ਤੇ ਉਸ ਦਿਨ ਤੋਂ ਅਸਲੀ ਗੁਰੂ ਗੱਦੀ ਦੇ ਜਿਹੜੇ ਮਾਲਕ ਨੇ ਗੁਰੂ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਬਾਰੇ ਪਤਾ ਲੱਗਿਆ ਤੇ ਉਹ ਹਨਾ ਗੱਦੀ ਦੇ ਉੱਤੇ ਵਿਰਾਜਮਾਨ ਹੋਏ। ਹੁਣ ਤੁਹਾਨੂੰ ਆਪਾਂ ਗੁਰੂ ਤੇਗ ਬਹਾਦਰ ਜੀ ਨੂੰ ਗੱਦੀ ਮਿਲਣ ਤੱਕ ਦਾ ਵਰਤਾਂਤ ਦੱਸ ਚੁੱਕੇ ਹਾਂ ਤੇ ਇਦੋਂ ਅੱਗੇ ਦਾ ਵਰਤਾਂਤ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਸਾਰਾ ਕੁਝ ਇੱਕ ਵੀਡੀਓ ਦੇ ਸਮਾਉਣਾ ਥੋੜਾ ਮੁਸ਼ਕਿਲ ਹੈ। ਜੀਵਨ ਬਹੁਤ ਹੈ ਨਾ, ਬਹੁਤ ਕੁਝ ਹੈ ਜੀਵਨ ਦੇ ਵਿੱਚ ਸਿੱਖਣ ਲਈ, ਤੇ ਆਪਾਂ ਬਹੁਤ ਘੱਟ ਘੱਟ ਦੱਸਿਆ, ਹੁਣ ਤੱਕ ਵੀ ਜੋ ਦੱਸਿਆ ਬਹੁਤ ਘੱਟ ਘੱਟ ਦੱਸਿਆ ਵਾ। ਜਿਹਨੇ ਪੂਰਾ ਸੁਣਨਾ ਹੋਵੇ ਜਾਂ ਪੂਰਾ ਪੜ੍ਹਨਾ ਹੋਵੇ, ਆਪਾਂ ਨੂੰ ਡੀਐਮ ਕਰੋ ਜਾਂ ਕਮੈਂਟ ਕਰਕੇ ਦੱਸ ਸਕਦਾ ਵਾ, ਆਪਾਂ ਤੁਹਾਨੂੰ ਹਨਾ ਕੋਈ ਲਿੰਕ ਭੇਜ ਦਾਂਗੇ ਤੇ ਉੱਥੋਂ ਤੁਸੀਂ ਪੜ੍ਹ ਸਕਦੇ ਹੋ। ਤੇ ਇਹ ਤੋਂ ਇਲਾਵਾ ਆਪਾਂ ਅਗਲੀ ਪਾਰਟ ਲੈ ਕੇ ਆਵਾਂਗੇ ਇਸੇ ਵੀਡੀਓ ਦਾ, ਉਹਦੇ ਲਈ ਚੈਨਲ ਨਾਲ ਜੁੜੇ ਰਹੋ Akaal ke pujari, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਹਾਂ, ਆਪਾਂ ਇਹਦੇ ਵਿੱਚ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਆ। ਉਹ ਸਵਾਲ ਇਹ ਆ, ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਕੀ ਸੀ ਤੇ ਗੁਰੂ ਤੇਗ ਬਹਾਦਰ ਜੀ ਦਾ ਦੂਜਾ ਜਿਹੜਾ ਗੁਰੂ ਤੇਗ ਬਹਾਦਰ ਜੀ ਨਾਮ ਪਿਆ ਵਾ, ਇਹ ਕਿੱਥੇ ਪਿਆ ਤੇ ਕਦੋਂ ਪਿਆ ਵਾ? ਇਹ ਤਾਂ ਤੁਸੀਂ ਜਵਾਬ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ ਤੇ ਦੇਣਾ ਜ਼ਰੂਰੀ ਵੀ ਆ। ਆਪਾਂ ਨੂੰ ਇਹਦੇ ਨਾਲ ਪਤਾ ਲੱਗਦਾ ਰਹਿੰਦਾ ਵੀ ਇਤਿਹਾਸ ਲੋਕ ਸੁਣ ਰਹੇ ਆ। ਤੇ ਇਹਦੇ ਨਾਲ ਆਪਾਂ ਤੁਹਾਨੂੰ ਫਤਿਹ ਬੁਲਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਜੀ। ਅਕਾਲ।